ਕਿੱਦਾਂ ਸੋਹਣਿਓ? ਬਹੁਤ ਸਾਰਾ ਰੌਲਾ ਪੈ ਰਿਹਾ ਵੀ ਦਾਣਾ ਜਿਹੜਾ ਬੱਲੀਆਂ ਦਾ, ਕਣਕ ਦੀਆਂ ਦਾ ਖਾਲੀ ਆ। ਆਹ ਜਿਵੇਂ ਬੱਲੀ ਝਾਕਦੀ ਆ, ਕਿਸੇ ਹੱਦ ਤੱਕ ਉੱਪਰਲੇ ਥਾਂ 'ਚੋਂ ਹੈਗਾ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਐਡੀ ਸਟ੍ਰੈਸ ਵਾਲੀ ਗੱਲ ਆ। ਤੇ ਨੰਬਰ 2 ਤੇ ਹਲੇ ਤਾਂ ਘੱਟੋ ਘੱਟ 15-20 ਦਿਨ ਤੱਕ ਪਤਾ ਲੱਗਣਾ, ਜਿੰਨਾ ਚਿਰ ਐਨ ਦਾਣਾ ਸਬੂਤ ਬਣ ਗਿਆ। ਇਹ ਨਾ ਆਹ ਵੀ ਮੈਂ ਖੋਲ੍ਹ ਕੇ ਦੇਖੀਆਂ ਨੇ, ਆਹ ਜਿਹੜਾ ਇੰਨਾ ਕੁ ਟੂਸਾ ਉੱਪਰਲਾ, ਇਹਦੇ 'ਚ ਹੈ ਬੂਰ ਤਾਂ ਇਹਦੇ 'ਚ ਵੀ ਆ, ਦਾਣਾ ਮੈਨੂੰ ਲੱਭਿਆ ਨਹੀਂ, ਪਰ ਥੱਲੇ ਤਾਂ ਦਾਣਾ। ਇਹ ਠੀਕ ਆ, ਅਗੇਤੀਆਂ ਕਣਕਾਂ 'ਚ ਕਹਿੰਦੇ ਮਾੜਾ ਮੋਟਾ ਹੋ ਜਾਂਦਾ, ਪਹਿਲਾਂ ਵੀ ਹੋ ਜਾਂਦਾ। ਇਹ ਕੋਈ ਐਡਾ ਝਾੜ ਝੂੜ ਘਟਾਉਣ ਵਾਲੀ ਗੱਲ ਲੱਗਦੀ ਤਾਂ ਹੈ ਨਹੀਂ। ਤੇ ਨਾ ਮੈਂ ਕਦੇ ਆਪਦੀ ਜ਼ਿੰਦਗੀ 'ਚ ਕਦੇ ਐਂ ਦੇਖਿਆ ਵੀ ਕਣਕ 'ਚ ਦਾਣਾ ਨਾ ਪਿਆ ਹੋਵੇ, ਐਦਾਂ ਕਦੇ ਦੇਖਿਆ ਤਾਂ ਹੈ ਨਹੀਂ। ਹਾਂ, ਆਹ ਚਿੱਟੀਆਂ ਜਿਹੀਆਂ ਬੱਲੀਆਂ ਝਾਕਦੀਆਂ ਜ਼ਰੂਰ ਨੇ ਕਿਤੇ ਕਿਤੇ, ਜਿਵੇਂ ਆਹ ਏ, ਇਹਦਾ ਤੇ ਇਹਦਾ ਫਰਕ ਆ, ਇਹਦਾ ਤੇ ਇਹਦਾ ਫਰਕ ਆ ਬੱਲੀ ਦਾ। ਆਹ ਚਿੱਟੀਆਂ ਜਿਹੀਆਂ ਝਾਕਦੀਆਂ ਨੇ ਕਿਤੋਂ ਕਿਤੋਂ, ਉੱਪਰੋਂ ਉੱਪਰੋਂ ਟੂਸੇ ਜਿਹੇ। ਬਾਕੀ ਕੁਦਰਤ ਹੈ, ਕੁਦਰਤ ਦੇ ਹੱਥ ਹੈ।